ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸਦਵਾ ਦੀ ਇੱਕ ਵੀਡੀਓ ਦੇਖ ਰਿਹਾ ਮੈਂ ਜਿਹਦੇ ਵਿੱਚ ਕਹਿ ਰਿਹਾ ਕਿ ਮੈਂ ਅਸਲੀ ਕਾਲੀ ਆ ਸਰਵਾ ਸਾਹਿਬ ਤੁਹਾਨੂੰ ਪੰਜਾਬ ਦੇ ਸਿੱਖ ਨੌਜਵਾਨ ਪੁੱਛਣਾ ਚਾਹੁੰਦੇ ਨੇ ਖਾਸ ਕਰਕੇ ਕਿ ਤੁਸੀਂ ਉਂਗਲੀ ਖੜੀ ਕਰਕੇ ਤਾਂ ਕਹਿ ਦਿਆ ਕਿ ਮੈਂ ਬਾਕੀ ਕਾਲੀ ਨਹੀਂ ਹੈਗੇ ਪਰ ਇਹ ਗੱਲ ਦੱਸੋ ਜਦੋਂ ਗੁਰੂ ਸਾਹਿਬ ਦੇ ਬਰਸ਼ੇ ਹੋਏ ਪੰਜ ਕਕਾਰਾਂ ਵਿੱਚੋਂ ਦਾਰਾ ਸਾਹਿਬ ਤੇ ਕੇਸਾਂ ਦੇ ਪੰਜਾਬ ਦਾ ਹੰਕਾਰੀ ਤੇ ਸ਼ਰਾਬੀ ਮੁੱਖ ਮੰਤਰੀ ਪ੍ਰਧਾਨ ਸਭਾ ਦੇ ਵਿੱਚ ਟਿੱਪਣੀ ਕਰ ਰਿਹਾ ਸੀ ਮਜ਼ਾਕ ਉਡਾ ਰਿਹਾ ਸੀ ਇਸ ਦਾਦੇ ਦਾ ਤੁਸੀਂ ਉੱਥੇ ਉੱਚੀ ਸੀਟ ਤੇ ਬੈਠੇ ਸੀ ਉਦੋਂ ਤੁਹਾਡੀ ਜ਼ਮਾਨ ਕਿਉਂ ਨਹੀਂ ਚੱਲੀ ਤੇ ਪੰਜਾਬ ਦੇ ਹੁਣ ਨੌਜਵਾਨ ਤੁਹਾਨੂੰ ਪੁੱਛਣਗੇ ਕਿ ਉਦੋਂ ਤੁਹਾਡਾ ਅਕਾਲੀ ਪੁਰਾਣਾ ਜਿਹੜਾ ਅੰਦਰ ਬੈਠਾ ਸੀ ਉਹ ਕਿੱਥੇ ਸੀ ਜਦੋਂ ਪੰਜਾਬ ਦਾ ਪਾਣੀ ਲੁੱਟ ਕੇ ਦਿੱਲੀ ਵਾਲੇ ਲੈ ਕੇ ਜਾ ਰਹੇ ਨੇ ਤੇ ਤੁਹਾਡੇ ਬਣਾਏ ਹੋਏ ਰਾਜ ਸਭਾ ਮੈਂਬਰ ਜਿਹੜੇ ਤੁਹਾਡੇ ਹਰਿਆਣੇ ਵਾਲੇ ਉਹਨਾਂ ਨੂੰ ਤੁਹਾਡੀ ਪਾਰਟੀ ਟਿਕਟਾਂ ਤੱਕ ਦਿੰਦੀ ਹੈ ਤੇ ਹਰਿਆਣੇ ਦੇ ਚਾਰਜ ਲਾ ਕੇ ਰੱਖਦੀ ਹੈ ਤੇ ਕਹਿੰਦੇ ਨੇ ਕਿ ਅਸੀਂ ਪਾਣੀ ਕੱਲਾ ਕੱਲਾ ਹਰਿਆਣੇ ਵਿੱਚ ਖੇਤ ਤੱਕ ਪਹੁੰਚਾ ਦੇਵਾਂਗੇ ਉਦੋਂ ਤੁਹਾਡਾ ਅਕਾਲੀ ਬਣਾ ਕਿਤੇ ਸੀ ਕਿਉਂਕਿ ਅਕਾਲੀਆਂ ਦਾ ਮਤਲਬ ਪੰਥ ਪੰਜਾਬ ਤੇ ਪੰਜਾਬੀ ਦੇ ਹੱਕਾਂ ਦੀ ਪਹਿਰੇਦਾਰੀ ਕਰਨੀ ਤੇ ਤੁਸੀਂ ਕੋਈ ਇੱਕ ਗੱਲ ਦੱਸੋ ਜਿਹੜੀ ਤੁਸੀਂ ਦਿੱਲੀ ਦੇ ਅੱਗੇ ਲੰਮੀ ਪੈ ਕੇ ਪਰ ਤੁਮਾਰਾ ਕਾਰੀ ਮੁੱਖ ਮੰਤਰੀ ਦੇ ੱੱੱਲੇ ਪੈ ਕੇ ਤੁਸੀਂ ਕਿਸੇ ਕੱਲ ਦਾ ਬਿਰੋਧ ਜਿੱਤਾ ਹੋਵੇ ਵੱਡੇ ਤੁਸੀਂ ਅਕਾਲੀ ਜਿਹੜੇ ਤੁਹਾਡਾ ਅਕਾਲੀ ਪੜਾਆ ਸੀ ਤਾਂ ਤੁਸੀਂ ਦਿੱਲੀ ਦੀ ਕਿਹੜੀ ਗੱਲ ਦਾ ਬਿਰੋਧ ਕੀਤਾ ਜਦੋਂ ਨੌਜੋਨਾਂ ਤੇ ਐਨਐਸਏ ਲਾਇਆ ਜਾ ਰਿਹਾ ਦੀ ਕਰਨਾਰ ਕੁਝੀ ਕੀਤੀ ਜਾ ਰਹੀ ਸੀ ਸਿੱਖਾਂ ਦੀ ਸਰਮੌਰ ਸੰਸਥਾ ਜਿਹਨੂੰ ਸਾਡੇ ਬਜ਼ੁਰਗਾਂ ਨੇ ਖੂਨ ਡੋਲ ਕੇ ਬਣਾਇਆ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਜਦੋਂ ਉਹਨੂੰ ਤੋੜ ਕੇ ਬੱਕਰੀ ਹਿਆਰਾਨਾ ਕਮੇਟੀ ਬਣਾਈ ਗਈ ਉਦੋਂ ਤੁਹਾਡਾ ਖੂਨ ਕਿਉਂ ਨਹੀਂ ਖੋਲਿਆ ਉਦੋਂ ਤੁਹਾਡਾ ਅਕਾਲੀਪਣਾ ਕਿੱਥੇ ਸੀ ਸੋ ਇਸ ਲਈ ਤੁਸੀਂ ਨਕਲੀ ਮੈਂ ਸਮਝਦਾ ਕਿ ਅਕਾਲੀ ਜਿਹੜਾ ਆਪਣਾ ਦਿਖਾਇਆ ਲੱਖ ਲਾਂਖ ਤੁਹਾਡੇ ਇਹੋ ਜਿਹੇ ਅਕਾਲੀਪਣ ਤੇ ਕਿ ਜਿਹੜਾ ਤੁਹਾਡਾ ਦਿੱਲੀ ਅੱਗੇ ਤੁਸੀਂ ਆਪਣੀ ਇਸ ਕੁਰਸੀਆਂ ਨੂੰ ਬਚਾਉਣ ਲਈ ਦਿੱਲੀ ਦੇ ਟਲਵੇ ਚੜ ਰਹੇ ਹੋ ਤੇ ਤੁਹਾਡੀ ਜਮੀਰ ਨਹੀਂ ਜਾਗ ਰਹੀ ਤੇ ਤੁਸੀਂ ਉੱਥੇ ਚਮਚੀ ਮਾਰ ਲਈ ਦਿੱਲੀ ਦੀ ਤੇ ਭਗਉੜਤਾਂ ਦੀ ਕਹਿ ਰਹੇ ਹੋ ਕਿ ਮੈਂ ਵੱਡਾ ਅਕਾਲੀ ਹੋਰ ਬਹੁਤ ਗੱਲਾਂ ਨੇ ਨਸ਼ੇ ਵਾਲੀ ਮਾਮਲੇ ਦੇ ਵਿੱਚ ਤੁਹਾਡੀ ਤੁਹਾਡੀ ਸਰਕਾਰ ਕਹਿੰਦੀ ਸੀ ਕਿ ਚਾਰ ਹਫ਼ਤੇ ਬੰਦ ਕਰ ਦੇਵਾਂਗੇ ਦੱਸੋ ਦੱਸੋ ਹੁਣ ਜੇ ਬਡੇ ਅਕਾਲੀ ਉਹਦਾ ਸੱਚ ਬੋਲੋ ਕਿ ਪੰਜਾਬ ਤੇ ਚੱਪੇ-ਚੱਪੇ ਤੇ ਨਸ਼ਾ ਵਿਕ ਰਿਆ ਦੱਸੋ ਪੰਜਾਬ ਦੇ ਵਿੱਚ ਗੈਂਗਸਟਰ ਵਧ ਗਿਆ ਕਿ ਕਿੰਨ ਕਿਵੇਂ ਫਰੋਕੀਆਂ ਲਈਆਂ ਜਾ ਰਹੀਆਂ ਨੇ ਦੱਸੋ ਪੰਜਾਬ ਦੇ ਵਿੱਚ ਕਿੰਮੀ ਬੇਜੁਗਾਰੀ ਵਧ ਗਈ ਆ ਦੱਸੋ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਮਤਲਬ ਹੈ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਕਰਨੀ 40 ਕਰੋੜ ਤੋਂ 800 ਕਰੋੜ ਹਥਿਆਰਬਾਜ਼ੀ ਦੇ ਪੈਸੇ ਕਰਕੇ ਟਰੱਕ ਭਰ-ਭਰ ਕੇ ਪੈਸਿਆਂ ਦੇ ਦਿੱਲੀ ਉਜਾੜੇ ਨੇ ਪਰ ਥੋੜੀ ਜਮੀਰ ਨਹੀਂ ਜਾਗ ਰਹੀ ਅਕਾਲੀ ਭੜਨੀ ਜਾਗ ਰਿਆ ਜਿਹੜਾ ਤੁਸੀਂ ਕਹਿੰਦੇ ਹੋ ਮੈਂ ਅੰਦਰੋਂ ਅਕਾਲੀ ਆਂ ਇਹ ਅੰਦਰੋਂ ਉੱਪਰੋਂ ਥੱਲੇੋਂ ਕੋਈ ਅਕਾਲੀ ਨਹੀਂ ਹੁੰਦਾ ਅਕਾਲੀ ਹੁੰਦਾ ਇੱਕ ਟੋਕ ਕੇ ਇਹ ਅਕਾਲੀਦਲ ਦਾ ਮਤਲਬ ਹੈ ਪੰਥ ਪੰਜਾਬ ਤੇ ਪੰਜਾਬੀ ਦੇ ਹੱਕਾਂ ਦੀ ਪਹਿਰੇਦਾਰੀ ਕਰਨੀ ਤੇ ਤੁਸੀਂ ਉਹਦੇ ਲਈ 1% ਵੀ ਕਦੇ ਪਹਿਰੇਦਾਰੀ ਨਹੀਂ ਕੀਤੀ ਉਲਟਾ ਦਿੱਲੀ ਅੱਗੇ ਲੰਬਾ ਪਏ ਹੋ ਸੋ ਇਸ ਲਈ ਇਹ ਪੰਜਾਬ ਦੇ ਨੌਜਵਾਨ ਤੁਹਾਨੂੰ ਹੁਣ ਇਕੱਲੇ ਇਕੱਲੇ ਜਵਾਬ ਦੇ ਰਹੇ ਨੇ ਤੁਹਾਡੇ ਕੈਂਡੀਡੇਟਾਂ ਨੂੰ ਜਵਾਬ ਦੇ ਰਹੇ ਨੇ ਤੁਹਾਡੇ ਐਮਐਲਏ ਨੂੰ ਪਿੰਡਾਂ ਦੇ ਲੋਕ ਪਰ ਨਹੀਂ ਦੇ ਰਹੇ ਜਿਹੜਾ ਝੂਠ ਬੋਲ ਕੇ ਤੁਸੀਂ ਬਦਲਾਅ ਦਾ ਨਾਣਾ ਲਾ ਕੇ ਪੰਜਾਬ ਵਿੱਚ ਆਇਓ ਇਸ ਲਈ ਇਹ ਤੁਹਾਨੂੰ ਥੋੜੀਆਂ ਜਿਹੀ ਗੱਲਾਂ ਦੱਸੀਆਂ ਨੇ ਠੀਕਾਗਿੱਦਲ ਦਾ ਮਤਲਬ ਇਹ ਆ ਅਕਾਲੀ ਦਲ ਦਾ ਮਤਲਬ ਝੂਠ ਬੋਲਣਾ ਨਹੀਂ ਅਕਾਲੀ ਦਲ ਇੱਕ ਨੇ ਸਰਕਾਰ ਬਣਾਈ ਆ ਜੋ ਕਿਹਾ ਉਹ ਕਰਕੇ ਦਿਖਾਇਆ ਤੇ ਜੋ ਕਹਿਣਗੇ ਉਹ ਕਰਕੇ ਦਿਖਾਉਣਗੇ ਤੁਹਾਡੇ ਵਾਂਗ ਝੂਠ ਬੋਲ ਕੇ ਸਰਕਾਰ ਨਹੀਂ ਬਣਾਉਣਗੇ ਇਸ ਲਈ ਤੁਹਾਡੇ ਆ ਝੂਠੇ ਨਕਲੀ ਅਕਾਲੀ ਬਣੇ ਨੂੰ ਲੱਖ ਨਾ ਤੁਹਾਡੇ ਵੱਡੇ ਅਕਾਲੀ ਬਣੇ ਦੀਆਂ ਹੋਰ ਦੋ ਗੱਲਾਂ ਦੱਸਣੀਆਂ ਚਾਹਣਾ ਜਿਹੜਾ ਤੁਹਾਡੇ ਜ਼ਮੀਰ ਨਹੀਂ ਜਾਗੀ ਥਲਥਲ ਤੁਸੀਂ ਕਹਿੰਦੇ ਹੋ ਕਿ ਅੰਦਰੋਂ ਕਾਲੀ ਬੰਨੀ ਜਾਗ ਗਿਆ ਬਾਈਬਲ ਕਰਾ ਗੋਲੀ ਕਾਹਨ ਜਿਹੜੇ ਤੁਸੀਂ 1.5 ਮਹੀਨੇ ਦਾ ਸਮਾਂ ਲੈ ਕੇ ਆਏ ਸੀ ਕਿ 1.5 ਮਹੀਨੇ ਜਮ ਇਨਸਾਫ ਦੇ ਤੂੰ ਦੋ ਸਾਹ ਕੋਈ ਇਨਸਾਫ ਦਿੱਤਾ ਉਲਟਾ ਤੁਸੀਂ ਸਾਹਿਬ ਸਿੰਘ ਗੁਰੂ ਕਲਾ ਸਾਹਿਬ ਜੀ ਦੀ ਬੇਅਦਬੀ ਤੇ ਸਾਥ ਕੀਤੀ ਤੇ ਲੱਖ ਲਾਂਤ ਤੁਹਾਡੇ ਇਹੋ ਜੇ ਜ਼ਮੀਰ ਤੇ ਉੱਤੇ ਸੁਲਤਾਨਪੁਰ ਲੋਧੀ ਦੇ ਵਿੱਚ ਤੁਹਾਡੀ ਸਰਕਾਰ ਦੇ ਆਦੇਸ਼ਾਂ ਤੇ ਤੁਹਾਡੇ ਐਸਐਸਪੀ ਦੇ ਆਦੇਸ਼ਾਂ ਤੇ ਸਵੇਰੇ ਉੱਤੇ 2 ਵਜੇ ਪੁਲਿਸ ਗੁਰਦੁਆਰਾ ਸਾਹਿਬ ਦੇ ਅੰਦਰ ਫੜ ਕੇ ਮੁੱਟਾਂ ਸਮੇਤ ਕੋਲੀਆਂ ਚਲਾਉਂਦੀ ਆ ਸ਼੍ਰੀ ਅਨੰਦਪੁਰ ਸਾਹਿਬ ਨੂੰ ਖੰਡਲ ਕਰਦੀ ਆ ਪਰ ਥੋੜੀ ਆਵਾਜ਼ ਨਹੀਂ ਨਿਕਲਦੀ ਇਸ ਲਈ ਇਹ ਨਕਲੀ ਜਿਹੜਾ ਅਕਾਲੀ ਪਣਾ ਇਹ ਤੁਹਾਨੂੰ ਮਹਿੰਗਾ ਪੈਣਾ ਕਿਉਂਕਿ ਅਸਲੀ ਕਰਜ਼ੇ ਦਾ ਮਤਲਬ ਪਹਿਰੇਦਾਰੀ ਕਰਨੀ ਆ ਪੰਥ ਦੇ ਜਿਹੜੇ ਮੁੱਦੇ ਨੇ ਪੰਥ ਦੇ ਜਿਹੜੀਆਂ ਗੱਲਾਂ ਦੀ ਪਹਿਰੇਦਾਰੀ ਕਰਨੀ ਪਈਆਂ ਬੰਦੀ ਸਿੰਘਾਂ ਲਈ ਥੋੜੀ ਆਵਾਜ਼ ਨਹੀਂ ਨਿਕਲਦੀ ਪ੍ਰੋਫੈਸਰ ਦਵਿੰਦਰ ਪਾਲ ਸਿੰਘ ਪੁੱਤਰ ਦੀ ਫੈਲ ਤੁਹਾਡੇ ਸੁਪਰੀਮੋ ਕੇਜਰੀਵਾਲ ਦੇ ਟੇਬਲ ਤੇ ਪਈ ਰਹੀ ਪਰ ਤੁਸੀਂ ਕਦੇ ਬਾਅਦ ਚੱਕੀ ਕਿ ਉਹ ਸਾਈਨ ਕਰੋ ਤੇ ਪੁਲਿਸ ਸਾਹਿਬ ਨੂੰ ਰਿਹਾ ਕਰੋ ਨਹੀਂ ਇਹ ਜਿਹੜੇ ਤੁਸੀਂ ਇਹ ਡਰਾਮੇ ਕਰਦੇ ਹੋ ਚੱਲਣੇ ਨਹੀਂ ਤੇ ਤੁਹਾਨੂੰ ਹਰ ਪੰਜਾਬ ਦੇ ਮੋੜ ਤੇ ਇਹ ਜਵਾਬ ਪੰਜਾਬੀਆਂ ਨੂੰ ਦੇਣਾ ਪੈਣਾ ਹੈ ਪੰਥ ਨੂੰ ਦੇਣਾ ਪੈਣਾ ਜਿਹੜੀ ਤੁਸੀਂ ਝੂਠ ਮੋੜ ਕੇ ਸਰਕਾਰ ਬਣਾਈ ਆ ਇਹਦਾ ਜਿਹੜਾ ਤੁਹਾਨੂੰ ਉਕਤਣਾ ਵੀ ਪੈਣਾ ਕਿ ਪੰਜਾਬੀ ਭੋਲੇ ਪਾਲੇ ਨੇ ਜੇ ਉਹ ਗੱਲਾਂ ਦੇ ਵਿੱਚ ਆ ਕੇ ਤੁਹਾਨੂੰ ਗੱਡੀ ਤੇ ਪਠਾ ਸਕਦੇ ਨੇ ਤਾਂ ਗੱਡੀ ਤੇ ਲਾ ਕੇ ਤੁਹਾਨੂੰ ਥੱਲੇ ਵਿਸਣ ਸਕਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ